ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਇੱਕ ਔਰਤ ਕੁਲਵਿੰਦਰ ਕੌਰ, ਉਮਰ 55 ਸਾਲ, ਵਾਸੀ ਨਾਗਰਾ, ਥਾਣਾ ਬਿਲਗਾ ਨੇ ਅਤੇ ਉਸਦੇ ਪਰਿਵਾਰ ਵਾਲਿਆਂ ਨੇ ਫਿਲੌਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਡਾਕਟਰ ਤੇ ਦੋਸ਼ ਲਗਾਏ ਕਿ ਸਾਡੀ ਸਕੈਨ ਫਿਲੌਰ ਕੀਤੀ ਤਾਂ ਡਾਕਟਰ ਨੇ ਕਿਹਾ ਕਿ ਪਿੱਤੇ ਵਿੱਚ ਪੱਥਰੀ ਵਰਗੀ ਚੀਜ਼ ਹੈ, ਜਿਸ ਨਾਲ ਭਾਰੀ ਨੁਕਸਾਨ ਹੋ ਸਕਦਾ ਹੈ, ਕੈਂਸਰ ਵਰਗੀ ਬਿਮਾਰੀ ਵੀ ਹੋ ਸਕਦੀ ਹੈ, ਜਲਦੀ ਹੀ ਆਪਰੇਟ ਕਰਨਾ ਹੋਵੇਗਾ। ਇਸ ਗੱਲ ਤੋਂ ਕੁਲਵਿੰਦਰ ਕੌਰ ਦਾ ਪਰਿਵਾਰ ਬਹੁਤ ਪਰੇਸ਼ਾਨੀ ਵਿੱਚ ਆ ਗਿਆ ਅਤੇ ਉਹਨਾਂ ਨੇ ਆਪਣੇ ਪਰਿਵਾਰ ਦੀ ਮੈਂਬਰ ਬੀਬੀ ਕੁਲਵਿੰਦਰ ਕੌਰ ਦੀ ਸਕੈਨ ਫਗਵਾੜਾ ਦੇ ਇੱਕ ਸਕੈਨ ਸੈਂਟਰ ਤੋਂ ਕਰਵਾਈ, ਜਿਸ ਦੀ ਰਿਪੋਰਟ ਮਿਲੀ ਕਿ ਇਸ ਦੇ ਅੰਦਰ ਕੋਈ ਨੁਕਸਾਨ ਦੇਣ ਵਾਲੀ ਚੀਜ਼ ਨਹੀਂ ਹੈ, ਸਭ ਕੁਝ ਨਾਰਮਲ ਹੈ। ਇਸ ਤੋਂ ਪਰਿਵਾਰ ਜਨ ਗੁੱਸੇ ਵਿੱਚ ਆ ਗਏ ਤੇ ਫਿਲੌਰ ਪ੍ਰਾਈਵੇਟ ਹਸਪਤਾਲ ਮੂਹਰੇ ਧਰਨਾ ਲਾ ਕੇ ਬੈਠ ਗਏ ਤੇ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਡਾਕਟਰ ਨਾਲ ਬਹਿਸ ਹੋ ਗਈ। ਦੋਸ਼ ਲਗਾਇਆ ਕਿ ਪੈਸੇ ਵਸੂਲਣ ਲਈ ਸਾਡੇ ਮਰੀਜ਼ ਦੀ ਸਕੈਨ ਗਲਤ ਦੱਸੀ, ਪਰ ਹਸਪਤਾਲ ਦੇ ਡਾਕਟਰ ਬਾਠ ਨੇ ਕਿਹਾ ਕਿ ਮੈਂ ਨਾ ਤਾਂ ਮਰੀਜ਼ ਦਾ ਕੋਈ ਟਰੀਟਮੈਂਟ ਕੀਤਾ, ਨਾ ਹੀ ਦਵਾਈ ਦਿੱਤੀ। ਜੋ ਸਕੈਨਿੰਗ ਮਸ਼ੀਨਾਂ ਨੇ ਦੱਸਿਆ, ਮੈਂ ਉਸ ਉਹਨਾਂ ਨੂੰ ਦੱਸ ਦਿੱਤਾ ਸੀ। 28/8/2024 ਦੀ ਗੱਲ ਹੈ। ਅੱਜ ਇਹ 3-4 ਦਿਨਾਂ ਬਾਅਦ ਆ ਕੇ ਮੇਰੇ ਵਿਰੁੱਧ ਧਰਨਾ ਲਾ ਕੇ ਬੈਠ ਗਏ। ਮੈਂ ਨਾ ਕੋਈ ਆਪਰੇਸ਼ਨ ਕੀਤਾ, ਨਾ ਹੀ ਕੋਈ ਦਵਾਈ ਦਿੱਤੀ, ਸਿਰਫ ਸਕੈਨਿੰਗ ਕੀਤੀ। ਜੋ ਮਸ਼ੀਨ ਨੇ ਰਿਜ਼ਲਟ ਦਿੱਤਾ, ਉਹ ਇਹਨਾਂ ਨੂੰ ਦੱਸ ਦਿੱਤਾ। ਬਾਅਦ ਵਿੱਚ ਧਰਨਾ ਦੇਣ ਵਾਲੇ ਚਲੇ ਗਏ।
ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਆ? ਕਿਹੜੇ ਪਿੰਡ ਤੋਂ ਰਹਿਣ ਵਾਲੇ?
ਕੁਲਵਿੰਦਰ ਤੋਂ, ਕੁਲਵਿੰਦਰ ਮੇਰਾ ਨਾਂ ਆ।
ਹਾਂਜੀ।
ਨਾਗਰੇ ਤੋਂ ਰਹਿਣ ਵਾਲੇ ਆ ਅਸੀਂ।
ਠੀਕ ਆ।
ਅਸੀਂ ਇੱਥੇ ਸਕੈਨ ਕਰਾਉਣ ਆਏ ਸੀਗੇ।
ਹਾਂਜੀ, ਕਿਹੜੇ ਹੋਟਲ?
ਇਹ ਜੋਤੀ ਹਸਪਤਾਲ।
ਹਾਂਜੀ।
ਤਾਂ ਇੱਥੇ ਸਕੈਨ ਕਰਾਉਣ ਆਏ, ਸਕੈਨ ਕਰਾਉਣ ਜਦ ਸਕੈਨ ਕਰਾਈ ਆ ਤੇ ਮੇਰੀ ਬੇਟੀ ਨੂੰ ਕਹਿਣ ਲੱਗੇ ਵੀ ਭਾਈ ਤੁਸੀਂ ਛੇਤੀ ਛੇਤੀ ਆਪਰੇਸ਼ਨ ਕਰਾਓ, ਵੀ ਨਹੀਂ ਤਾਂ ਇਹ ਖਤਰੇ ਵਾਲਾ ਕੰਮ ਹੈ। ਤੇ ਕੁੜੀ ਮੇਰੀ ਕਿਹਾ, ਕਹਿੰਦੀ ਵੀ ਜੇ ਦਵਾਈ ਨਾਲ ਆਰਾਮ ਕੋਈ ਫਰਕ ਪੈ ਜਾਊਗਾ। ਕਹਿੰਦੇ ਨਹੀਂ, ਵੀ ਜੇ ਤੁਸੀਂ ਨਹੀਂ ਆਪਰੇਸ਼ਨ ਕਰਾਉਂਦੇ ਫਿਰ ਗਾਹਾਂ ਇਹ ਕੈਂਸਰ ਦੀ ਬਿਮਾਰੀ ਬਣ ਜਾਣੀ, ਵੀ ਛੇਤੀ ਕਰਾਓ।
ਠੀਕ ਹੈ ਜੀ। ਠੀਕ ਹੈ।
ਅਸੀਂ ਉੱਧਰ ਦੇ ਘੁੰਮਦੇ ਆ, ਫਿਰ ਨਵੇਂ ਸ਼ਹਿਰ ਮੇਰੀ ਕੁੜੀ ਲੈ ਕੇ ਮੈਨੂੰ ਗਈ। ਤਾਂ ਹੁਣ ਉੱਥੋਂ ਸਾਨੂੰ ਇਹ ਕਹਿ ਤਾ ਵੀ ਭਾਈ ਤੁਸੀਂ ਛੇਤੀ ਸਕੈਨ ਕਰਾਓ। ਹੁਣ ਜਿਹੜੇ ਹੋਰ ਸਕੈਨ ਕਰਾਏ, ਸਾਨੂੰ ਕੁਛ ਵੀ ਨਹੀਂ ਆਇਆ।
ਅੱਛਾ, ਤੁਹਾਨੂੰ ਕਹਿ ਤਾ ਕੈਂਸਰ ਹੈ ਵੀ ਬਾਰੇ ਰਿਪੋਰਟਾਂ ਦੇ ਵਿੱਚ ਕੁਝ ਨਹੀਂ ਆਇਆ।
ਕੈਂਸਰ ਕਹਿੰਦੇ ਬਣ ਜਾਣਾ ਹੈ, ਹਾਂਜੀ।
ਹਾਂ।
ਫਿਰ ਤੁਸੀਂ ਛੇਤੀ ਆਪਰੇਸ਼ਨ ਕਰਾ ਲਓ।
ਹਾਂਜੀ।
ਤਾਂ ਅਸੀਂ ਹੁਣ
ਤੁਸੀਂ ਕਿੱਥੋਂ ਟੈਸਟ ਕਰਾਇਆ ਪਹਿਲਾਂ, ਬਾਅਦ ਚ?
ਬਾਅਦ ਚ ਹੁਣ ਇਹ ਫਗਵਾੜੇ ਕਰਾਇਆ ਪਿਆ, ਫਿਰ ਜਲੰਧਰ ਗਏ ਆ।
ਹਾਂਜੀ।
ਨਵੇਂ ਸ਼ਹਿਰ।
ਹਾਂਜੀ।
ਨਵੇਂ ਸ਼ਹਿਰ ਤੋਂ ਬਾਅਦ ਸਾਨੂੰ ਉੱਥੇ ਭੇਜਿਆ, ਫਿਰ ਫਗਵਾੜੇ ਫਿਰ ਸਕੈਨ ਕਰਾ ਕੇ ਆਏ।
ਤੁਹਾਡੀਆਂ ਬਾਕੀ ਜਿਹੜੀਆਂ ਰਿਪੋਰਟਾਂ ਨਾਰਮਲ ਆਈਆਂ?
ਇਹ ਜਿਹੜੀ ਨਹੀਂ ਕੀਤੀ ਆ ਸਕੈਨ, ਬਾਕੀ ਸਾਰੇ ਰਿਪੋਰਟਾਂ ਨਾਰਮਲ, ਜਿਹੜੀ ਮੈਂ ਸਕੈਨ ਕੀਤੀ ਆ ਇੱਥੇ ਫਗਵਾੜੇ ਵਾਲਿਆਂ ਨੇ, ਉਹ ਨਾਰਮਲ ਆਈ ਆ।
ਠੀਕ ਆ।
ਜਿਹੜੀ ਇਹਨਾਂ ਨੇ ਕਹੀ ਆ, ਉਹ ਕਹਿੰਦੇ ਜੀ ਇਹ ਵਿੱਚ ਆਹ ਬਿਮਾਰੀ ਆ ਜਾਣੀ।
ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ?
ਇਹਨਾਂ ਨਾਲ ਹੁਣ ਗੱਲਬਾਤ ਕੀਤੀ ਸੀ, ਹੁਣ ਨੇ ਇੱਕ ਤੁਹਾਡੇ ਆਣ ਤੇ ਗੱਲਬਾਤ ਕਰ ਰਹੇ ਹਾਂ।
ਠੀਕ ਆ। ਕੀ ਮੰਗ ਕਰਦੇ ਹੋ ਤੁਸੀਂ?
ਬਾਕੀ ਇਹ ਤਾਂ ਮਰੀਜ਼ਾਂ ਦਾ ਭਲਾ ਸਮਝਦੇ ਆ ਭਾਈ, ਬਾਕੀ ਮਰੀਜ਼ਾਂ ਦਾ ਭਲਾ ਹੋਣਾ ਚਾਹੀਦਾ ਆ।
ਹਾਂਜੀ।
ਤੇ ਸਾਡਾ ਤਾਂ ਇੱਦਾਂ ਹੋਇਆ, ਹੁਣ ਅਸੀਂ ਥੋੜਾ 10,000 ਰੁਪਏ ਬਾਜੀ ਲਾ ਚੁੱਕੇ ਆ। ਜਿੱਦਾਂ ਮੇਰੀ ਕੁੜੀ ਲੈ ਕੇ ਮੈਨੂੰ ਫਿਰਦੀ ਆ।
ਕਿੰਨਾ ਖਰਚਾ ਆ ਗਿਆ ਤੁਹਾਡਾ ਇੱਥੇ?
ਸਾਡਾ 10,000 ਰੁਪਏ ਖਰਚਾ ਆ ਗਿਆ।
10,000?
ਹਾਂਜੀ।
ਓਕੇ।
ਤਾਂ ਅਸੀਂ ਉੱਧਰ ਦੇ ਘੁੰਮਦੇ ਆ।
ਕੋਈ ਤੋਂ ਰਿਟਨ 'ਚ ਕੋਈ ਸ਼ਿਕਾਇਤ ਵੀ ਕੀਤੀ? ਰਿਟਨ 'ਚ ਕੋਈ ਸ਼ਿਕਾਇਤ ਕੀਤੀ ਕਿਸੇ ਅਫਸਰ ਦੇ ਕੋਲ?
ਨਹੀਂ, ਅਸੀਂ ਕਿਸੇ ਕੋਲ ਨਹੀਂ ਕੀਤੀ।
ਹਾਂਜੀ ਭੈਣ ਜੀ, ਕੀ ਗੱਲਬਾਤ ਹੈ?
ਹਾਂਜੀ ਭਾਜੀ, ਮੇਰਾ ਨਾਮ ਮਨਪ੍ਰੀਤ ਆ, ਪਿੰਡ ਪ੍ਰਤਾਪਰਾ ਆ। ਮੇਰੇ ਭੂਆ ਜੀ ਆਏ ਸੀ ਇੱਥੇ, ਸਕੈਨ ਕਰਵਾਉਣ ਆਏ ਸੀ, ਤਾਂ ਇਹਨਾਂ ਨੇ ਮਤਲਬ ਪੇਟ ਦੀ ਸਕੈਨ ਕਰਾਣੀ ਸੀਗੀ। ਤਾਂ ਇਹ ਕਹਿੰਦੇ ਆ ਕਿ ਮਤਲਬ ਕਿ ਅਸੀਂ ਸਕੈਨ ਇੱਥੋਂ ਕਰਵਾਈ ਆ ਤੇ ਉਹ ਕਹਿੰਦੇ ਤੁਹਾਨੂੰ ਜਲਦੀ ਤੋਂ ਜਲਦੀ ਪਿੱਤਾ ਕਢਵਾਉਣਾ ਪੈਣਾ ਆ ਤੇ ਮਤਲਬ ਤੁਹਾਡੇ ਪਿੱਤੇ ਦੇ ਵਿੱਚ ਕੈਂਸਰ ਦੀ ਬਿਮਾਰੀ ਪੈ ਸਕਦੀ ਆ, ਵੱਧ ਸਕਦੀ ਆ। ਤਾਂ ਇਹਨਾਂ ਨੂੰ ਜਾਣੀ ਕਿ ਡਰਾ ਦਿੱਤਾ। ਮੁੜ ਕੇ ਇਹਨਾਂ ਨੇ ਫਗਵਾੜਿਓਂ ਸਕੈਨ ਕਰਵਾਈ ਆ ਤੇ ਉਹ ਮਤਲਬ ਨਾਰਮਲ ਆਈ। ਹੁਣ ਇਹਨਾਂ ਨੇ ਉਹ ਸਕੈਨ ਨਵੇਂ ਸ਼ਹਿਰ ਜਮ੍ਹਾਂ ਕਰਵਾਈ ਆ। ਇਹ ਆਪਰੇਸ਼ਨ ਨੂੰ ਗਏ ਸੀ ਉੱਥੇ ਆਪਣਾ ਆਪਰੇਸ਼ਨ ਕਰਵਾਉਣ ਲਈ ਤੇ ਉੱਥੇ ਬਿਲਕੁਲ ਨਾਰਮਲ ਆਇਆ ਤੇ ਇੱਥੇ ਵਾਲਿਆਂ ਨੇ ਇਹਨਾਂ ਨੂੰ ਡਰਾ ਦਿੱਤਾ ਆ ਕਿ ਤੁਹਾਡੀ ਮਤਲਬ ਕਿ ਪ੍ਰੋਬਲਮ ਜ਼ਿਆਦਾ ਆ ਤੇ ਤੁਸੀਂ ਆਪਣਾ ਜਲਦੀ ਤੋਂ ਜਲਦੀ ਹੱਲ ਕਰਵਾਓ। ਤਾਂ ਇਹਨਾਂ ਨੇ ਡਰਵਾ ਦਿੱਤਾ।
ਕਿਹੜਾ ਹਸਪੀਟਲ ਸੀਗਾ ਇਹ?
ਹਾਂਜੀ, ਪਿੰਡ ਜੋਤੀ ਹਸਪੀਟਲ ਆ ਜੀ।
ਕਿਹੜਾ ਹਸਪੀਟਲ?
ਹਾਂ,
ਕਿੰਨੇ ਪੈਸੇ ਇਹਨਾਂ ਤੋਂ ਲਏ ਗਏ ਖਰਚਾ ਇਹਨਾਂ
ਸਾਡੇ ਤੋਂ ਤਾਂ 800 ਰੁਪਇਆ ਲਿਆ ਜੀ, ਘੁੰਮਦੇ ਫਿਰਦੇ ਸਾਡਾ 10,000 ਰੁਪਇਆ ਲੱਗ ਗਿਆ ਆ।
10,000 ਰੁਪਏ ਲਏ।
ਹਾਂਜੀ, ਟੋਟਲ 10,000 ਲੱਗ ਗਿਆ ਘੁੰਮਦੇ ਫਿਰਦਿਆਂ ਦਾ ਜਾਣੀ ਕਿ।
ਨਹੀਂ ਤਾਂ ਨਵੇਂ ਸ਼ਹਿਰ ਗੱਡੀ ਕਰਾ ਕੇ ਉੱਥੇ ਵੀ ਅਸੀਂ ਉਹਦਾ ਗੱਡੀ ਵਾਲੇ ਕਰਾ ਦਿੱਤਾ ਜੀ 5000।
ਇਹ ਕਹਿੰਦੇ ਟੋਟਲ 10,000 ਰੁਪਇਆ ਸਾਡਾ ਲੱਗ ਗਿਆ ਆ ਘੁੰਮਣ ਫਿਰਨ ਦੇ ਵਿੱਚ ਤੇ ਮਤਲਬ ਸਾਰਾ ਕੁਝ ਇਹਨਾਂ ਦਾ ਨਾਰਮਲ ਆਇਆ ਆ। ਤੇ ਅਸੀਂ ਹੁਣ ਡਾਕਟਰਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇਦਾਂ ਕਿਉਂ ਤੁਸੀਂ ਮਤਲਬ ਕਿ ਇਹਨਾਂ ਦੀ ਰਿਪੋਰਟ ਬਣਾ ਕੇ, ਸਕੈਨ ਬਣਾ ਕੇ ਦਿੱਤੀ ਆ, ਕਿ ਉਹਨਾਂ ਨੂੰ ਡਰਾਇਆ ਧਮਕਾਇਆ ਆ?
ਹੁਣ ਤੁਹਾਡੀ ਅੰਦਰ ਗੱਲਬਾਤ ਹੋਈ ਡਾਕਟਰ ਨਾਲ?
ਨਹੀਂ ਜੀ, ਅਸੀਂ ਉਹ ਕਰਨੀ ਆ।
ਅੱਛਾ, ਜਿਹੜੀ ਨਾਅਰੇਬਾਜ਼ੀ ਕੀਤੀ ਹੈ, ਕੀ ਇਨਸਾਫ ਤੁਹਾਨੂੰ ਚਾਹੁੰਦੇ ਤੁਸੀਂ?
ਹਾਂਜੀ, ਸਾਨੂੰ ਇਨਸਾਫ ਚਾਹੀਦਾ ਜੀ। ਇਦਾਂ ਤਾਂ ਹੋਰ ਵੀ ਕਿਸੇ ਨਾਲ ਹੋ ਸਕਦੀ ਆ। ਇਦਾਂ ਹੋਰ ਵੀ ਕੋਈ ਆਊਗਾ, ਚੰਗਾ ਭਲਾ ਆਊਗਾ, ਇਹ ਕਹਿ ਦਿੰਦੇ ਆ ਤੁਹਾਡੇ ਅੰਦਰ ਬਿਮਾਰੀ ਆ ਜੀ, ਤੁਸੀਂ ਇਲਾਜ ਕਰਵਾਓ, ਏਦਾਂ ਕਰਵਾਓ। ਕੋਈ ਮਾਤੜ ਬੰਦਾ ਵੀ ਆ ਸਕਦਾ ਆ।
ਕੀ ਮੰਗ ਕਰਦੇ ਹੋ?
ਸਾਨੂੰ ਤਾਂ ਜੀ ਡਾਕਟਰ ਸਾਹਿਬ ਨਾਲ ਸਾਡੀ ਗੱਲਬਾਤ ਕਰਾਓ, ਅਸੀਂ ਪੁੱਛਦੇ ਹਾਂ ਕਿ ਇਹ ਗੱਲਬਾਤ ਕਿਉਂ ਏਦਾਂ ਕੀਤੀ ਆ।
ਕੋਈ ਇਹਦੇ ਮਾਮਲੇ 'ਚ ਕੋਈ ਰਿਟਨ ਦਰਖਾਸਤ ਵੀ ਦਿੱਤੀ?
ਨਹੀਂ ਜੀ, ਅਜੇ ਕੋਈ ਦਰਖਾਸਤ ਨਹੀਂ ਦਿੱਤੀ।
ਡਾਕਟਰ ਸਾਹਿਬ, ਇੱਕ ਪੇਸ਼ੈਂਟ ਨਾਗਰਿਆਂ ਤੋਂ ਆਏ ਸੀਗੇ, ਉਹਨਾਂ ਦੇ ਨਾਲ ਤੁਸੀਂ ਸਕੈਨ ਕੀਤੀ ਉਹ ਪੇਸ਼ੈਂਟ ਦੀ ਤੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਹਾਡੇ ਕੈਂਸਰ ਆ।
ਹੂੰ। ਹਾਂਜੀ।
ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਨਹੀਂ, ਬਿਲਕੁਲ ਨਹੀਂ ਦੱਸਿਆ ਜੀ, ਇਹੋ ਜਿਹਾ ਕੁਝ ਨਹੀਂ ਕਿਹਾ ਇਹਨਾਂ ਨੂੰ।
ਹਾਂਜੀ।
ਇਹਨਾਂ ਦਾ ਸਕੈਨ ਕੀਤਾ, ਸਕੈਨ ਦੇ ਵਿੱਚ ਇਹਦੇ ਜਿਹੜੀ ਪਿੱਤੇ ਦੇ ਵਿੱਚ ਕੁਝ ਨੁਕਸ ਸੀ, ਉਹ ਮੈਂ ਨੁਕਸ ਲਿਖਤਾ।
ਹੂੰ
ਇਹਨਾਂ ਨੂੰ ਦੱਸਤਾ ਵੀ ਜੇ ਦਰਦ ਹੋਵੇ ਤਾਂ ਇਸ ਨੁਕਸ ਦੇ ਵਿੱਚ ਆਪਰੇਸ਼ਨ ਕਰਾ ਲੈਣਾ ਚਾਹੀਦਾ ਵਾ।
ਹੂੰ ਜੀ ਜੀ।
ਠੀਕ ਆ, ਉਸ ਤੋਂ ਬਾਅਦ ਮੇਰੇ ਨਾਲ ਇਹਨਾਂ ਦੀ ਕੋਈ ਗੱਲ ਨਹੀਂ ਹੋਈ, ਆਪਣੀ ਸਕੈਨ ਲੈ ਕੇ ਚਲੇ ਗਏ।
ਇਹਨਾਂ ਨੇ ਇੱਕ ਫਗਵਾੜੇ ਸਕੈਨ ਕਰਾਈ ਆ, ਉਹਦੇ ਵਿੱਚ ਨਾਰਮਲ ਆਇਆ। ਕੀ ਆਪਣੀ ਮਸ਼ੀਨ ਗਲਤ ਹੈ ਕਿ ਉਹ ਗਲਤ ਆ?
ਮੈਂ ਜੀ ਇਹੋ ਜਿਹਾ ਕੁਝ ਨਹੀਂ, ਮੈਂ ਕਿਸੇ ਨੂੰ ਗਲਤ ਨਹੀਂ ਕਹਿੰਦਾ ਜੀ, ਮੇਰੀ ਰਿਪੋਰਟ ਠੀਕ ਆ। ਜੋ ਮੈਂ ਲਿਖਿਆ ਉਹ ਮੈਂ ਬਿਲਕੁਲ ਜੋ ਮੈਨੂੰ ਦਿਸਿਆ ਸਕੈਨ ਉਹ ਮੈਂ ਲਿਖਿਆ ਹੈ।
ਹਾਂ, ਜਿਹੜੀ ਫਗਵਾੜੇ ਦੀ ਸਕੈਨ ਉਹ ਗਲਤ ਹੈ?
ਉਹ ਫਗਵਾੜੇ ਵਾਲਾ ਦੱਸੂਗਾ ਜੀ ਉਹਨੇ ਕੀ ਲਿਖਿਆ, ਉਹਦੇ ਨਾਲ ਮੇਰਾ ਕੋਈ ਕੰਸਰਨ ਨਹੀਂ।
ਹਾਂ, ਪਰਿਵਾਰ ਐਲੀਗੇਸ਼ਨ ਲਾ ਰਿਹਾ ਵੀ ਸਾਨੂੰ ਇਹਨਾਂ ਨੇ ਮਤਲਬ ਸਾਡਾ ਰੱਦੀ ਕਰ ਦੇਣਾ ਸੀ ਸਾਨੂੰ ਤਾਂ ਇਹਨਾਂ ਨੇ ਹਸਪੀਟਲ ਵਾਲਾ।
ਆਹ ਗਲਤ ਗਲਤ ਕਹਿੰਦਾ ਜੀ, ਇਹੋ ਜਿਹਾ ਕੁਝ ਨਹੀਂ ਹੈ।
ਹਾਂ ਹਾਂ
ਜਿਹੜੀ ਇਹਨਾਂ ਨੂੰ ਕੰਡੀਸ਼ਨ ਮੈਂ ਸਕੈਨ 'ਚ ਲਿਖੀ ਆ, ਉਹ ਸਕੈਨ ਦੇ ਵਿੱਚ ਉਹ ਕੰਡੀਸ਼ਨ ਦੇ ਵਿੱਚ ਜੇ ਦਰਦ ਹੁੰਦਾ ਹੋਵੇ ਮਰੀਜ਼ ਦੇ, ਤਾਂ ਉਹਨੂੰ ਅਸੀਂ ਸਲਾਹ ਦੇਈਦੀ ਆ ਵੀ ਜੇ ਬਾਹਲਾ ਦਰਦ ਹੁੰਦਾ ਰਹੇ ਤਾਂ ਇਹਦਾ ਆਪਰੇਸ਼ਨ ਕਰਾ ਲੈਣਾ ਚਾਹੀਦਾ।
ਹਾਂ ਹਾਂ। ਇੱਕ ਐਲੀਗੇਸ਼ਨ ਹੋਰ ਲਾ ਰਿਹਾ ਵੀ ਇੱਥੇ ਹੋਰ ਵੀ ਵਾਰਦਾਤਾਂ ਕਈ ਵੇਖੀਆਂ ਮੈਨੂੰ ਵੀ ਇਹ ਸਾਡੇ ਨਾਲ ਵੀ ਹੋ ਰਹੀ ਸੀ, ਸਾਡੇ ਨਾਲ ਵੀ ਹੋ ਰਹੀ ਸੀ।
ਨਹੀਂ, ਮੇਰੇ ਕੋਲ ਕੋਈ ਵਾਰਦਾਤ ਨਹੀਂ ਹੋਈ ਜੀ। ਆਹ
ਹੋਣ ਲੱਗੀ ਸੀ।
ਕਹਿਣ ਨੂੰ ਤਾਂ ਜੀ ਮੈਂ ਕਹਿ ਸਕਦਾ ਵੀ ਇੰਨਾ ਉੱਥੇ ਕਿਸੇ ਦੇ ਕੀ ਹੋਇਆ, ਕੋਈ ਵਾਰਦਾਤ ਹੋਈ ਆ ਜਿਹੜੀ ਉਹ ਲੈ ਆਓ ਜੀ, ਦੇਖ ਲੈਂਦੇ ਆ ਵੀ ਕਿਹੜੀ ਹੋਈ ਆ।
ਹਾਂਜੀ, ਹਾਂ, ਤੁਹਾਡੇ ਸਾਹਮਣੇ ਖੜੇ, ਕੋਲ ਹੀ ਖੜੇ ਆ, ਦੱਸ ਰਹੇ ਆ।
ਪਹਿਲਾਂ ਕੋਈ ਵਾਰਦਾਤ ਨਹੀਂ ਨਾ ਦੱਸਦੇ ਨੇ ਵੀ ਆਹ ਵਾਰਦਾਤ ਹੋਈ ਆ ਜੀ, ਪਤਾ ਲੱਗ ਜੂ।
ਜਿਹੜੀ ਹੋਈ ਉਹ ਤੁਸੀਂ ਮੰਨਦੇ ਨਹੀਂ।
ਹਾਂ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਮੈਂ ਤਾਂ ਕੁਝ ਗਲਤ ਨਹੀਂ ਕੀਤਾ ਜੀ, ਮੇਰੀ ਸਕੈਨ ਤਾਂ ਠੀਕ ਆ ਬਿਲਕੁਲ, ਜੋ ਮੈਨੂੰ ਦਿਸਿਆ।
ਨਹੀਂ, ਜੋਤੀ ਹਸਪੀਟਲ ਦੇ ਖਿਲਾਫ ਨਾਅਰੇਬਾਜ਼ੀ ਵੀ, ਮੁਰਦਾਬਾਦ ਵੀ ਹੋਈ ਆ।
ਜ਼ਰੂਰ ਕਰ ਸਕਦੇ ਆ ਜੀ, ਫਿਰ ਮੈਂ ਕੀ ਕਰ ਸਕਦਾ?
ਹਸਪੀਟਲ ਦੇ ਮੋਹਰੇ ਬਹਿ ਕੇ ਦਰੀ ਵਿਛਾ ਕੇ ਉਹਨਾਂ ਨੇ ਮੁਰਦਾਬਾਦ ਕੀਤੀ ਹੈ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਕੁਝ ਨਹੀਂ ਕਹਿ ਸਕਦਾ ਜੀ, ਕੋਈ ਜੇ ਕੁਝ ਕਰਦਾ ਉਹਦੇ 'ਚ ਮੈਂ ਕੀ ਕਹਿ ਸਕਦਾ? ਅਗਲੇ ਦੀ ਮਰਜ਼ੀ ਹੈ, ਜੋ ਮਰਜ਼ੀ ਕਰੇ, ਡੈਮੋਕ੍ਰੇਸੀ ਆ, ਅਗਲੇ ਨੇ ਨਾਅਰੇਬਾਜ਼ੀ ਕਰਨੀ ਹੈ ਜ਼ਰੂਰ ਜੀ ਸਦਕੇ ਕਰੇ। ਮੈਂ ਉਹਦੇ 'ਚ ਕੀ ਕਹਿ ਸਕਦਾ? ਮੈਂ ਤਾਂ ਆਪਣੀ ਰਿਪੋਰਟ ਬਾਰੇ, ਆਪਣੇ ਕੰਮ ਬਾਰੇ ਕਹਿ ਸਕਦਾ ਸਿਰਫ।
ਤੁਸੀਂ ਆਪਣੀ ਰਿਪੋਰਟ ਸਹੀ ਗਿਣਦੇ ਹੈ ਨਾ, ਜਿਹੜੀ ਬਾਕੀ ਰਿਪੋਰਟਾਂ ਉਹ
ਮੈਂ ਜੋ ਸੀ ਬਾਕੀ ਰਿਪੋਰਟ ਜੋ ਦੂਜੇ ਡਾਕਟਰ ਨੂੰ ਪੁੱਛੋ, ਮੈਂ ਥੋੜ੍ਹਾ ਉਹਦੇ ਬਾਰੇ ਕੁਝ ਕਹੂੰਗਾ।
ਠੀਕ ਹੈ।